ਮੈਂ Dr. Jatinder Singh, MBBS, MD, fellowship in diabetes. ਮੈਂ ਇੱਥੇ ਆਮ ਆਦਮੀ ਕਲੀਨਿਕ ਮਿਨੀ ਸੈਕਟਰੀਏਟ ਰੋਪੜ ਵਿੱਚ ਆਖਰੀ ਇੱਕ ਮਹੀਨੇ ਤੋਂ ਕੰਮ ਕਰ ਰਿਹਾ ਹਾਂ। ਇੱਥੇ ਮੈਂ ਸਾਰੇ ਤਰ੍ਹਾਂ ਦੇ ਮਰੀਜ਼ ਦੇਖ ਰਿਹਾ ਹਾਂ, ਸ਼ੂਗਰ ਤੋਂ ਲੈ ਕੇ ਹਾਈਪਰਟੈਂਸ਼ਨ, ਕੋਲੇਸਟ੍ਰੋਲ ਵਧੇ ਵਾਲੇ ਪੇਸ਼ੈਂਟ, ਖੰਘ, ਜ਼ੁਕਾਮ। ਸਾਡੇ ਕੋਲ 80 ਤਰ੍ਹਾਂ ਦੀਆਂ ਦਵਾਈਆਂ ਹਨ, ਜਿਹਦੇ ਵਿੱਚ ਸਾਰੇ ਪੇਸ਼ੈਂਟਾਂ ਨੂੰ ਅਸੀਂ ਫ੍ਰੀ ਆਫ ਕਾਸਟ ਦਵਾਈਆਂ ਦਿੰਦੇ ਹਾਂ। 40 ਤਰ੍ਹਾਂ ਦੇ ਟੈਸਟ ਸਾਡੇ ਕੋਲ ਅਵੇਲੇਬਲ ਹਨ, ਜਿਹੜੇ ਕਿ ਹਰ ਰੋਜ਼ ਰਾਈਡਰ ਲੈ ਕੇ ਜਾਂਦਾ ਹੈ। ਵਿਦਇਨ 48 ਆਵਰ ਅਸੀਂ ਇਹ ਟੈਸਟ ਦੇ ਰਿਜ਼ਲਟ ਆ ਜਾਂਦੇ ਆ ਤੇ ਅਸੀਂ ਪੇਸ਼ੈਂਟ ਨੂੰ ਸਾਰੇ ਚੰਗੀ ਤਰ੍ਹਾਂ ਚੈੱਕ ਕਰਕੇ free of cost medicines and test ਕਰਦੇ ਆ। ਇਸ ਤੋਂ ਪਹਿਲਾਂ ਮੈਂ ਪ੍ਰਾਈਵੇਟ ਪ੍ਰੈਕਟਿਸ ਸੀਗਾ। ਅੱਜ ਜਦੋਂ ਮੈਨੂੰ ਇਹ ਆਮ ਆਦਮੀ ਕਲੀਨਿਕ ਦੇ ਇਨੀਸ਼ੀਏਟਿਵ ਦਾ ਪਤਾ ਲੱਗਾ ਤੇ ਇਹ ਕਰਨ ਦਾ ਮੈਨੂੰ ਮੌਕਾ ਮਿਲਿਆ, ਮੈਂ ਇਸ ਕਰਕੇ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਇਨੀਸ਼ੀਏਟਿਵ ਲਿਆ। ਪੇਸ਼ੈਂਟ ਇੰਟਰੈਕਸ਼ਨ ਤੇ ਪੇਸ਼ੈਂਟ ਸੈਟੀਸਫੈਕਸ਼ਨ ਬਹੁਤ ਜ਼ਿਆਦਾ ਹੋਈ ਹੈ ਇਸ ਇਨੀਸ਼ੀਏਟਿਵ ਨਾਲ। ਤੇ ਮੈਂ ਓਵਰਆਲ ਦੇਖ ਰਿਹਾ ਵੀ ਜਿੱਦਾਂ ਪੇਸ਼ੈਂਟ ਪ੍ਰਾਈਵੇਟ 'ਚ ਜਾਂਦੇ ਆ, ਆਰਐਮਪੀ ਡਾਕਟਰਸ ਕੋਲੇ ਜਾਂਦੇ ਆ, ਜਿਹੜੇ ਕਿ ਇੰਨੇ ਕੁਆਲੀਫਾਈਡ ਨਹੀਂ ਆ, ਤੇ ਪੇਸ਼ੈਂਟ ਦਾ ਚੰਗੀ ਤਰ੍ਹਾਂ ਇਲਾਜ ਨਹੀਂ ਹੁੰਦਾ ਜਾਂ ਬਹੁਤ ਮਹਿੰਗਾ ਇਲਾਜ ਹੁੰਦਾ। ਤੇ ਇਸ ਇਨੀਸ਼ੀਏਟਿਵ ਨਾਲ patient the proper care from a qualified doctor, free of cost, with proper diagnostic test ਹੋ ਰਹੇ ਆ ਤੇ ਇਸ ਇੰਟਰੈਕਸ਼ਨ ਨਾਲ ਮੈਨੂੰ ਲੱਗ ਰਿਹਾ ਵੀ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਤੇ ਮੈਂ ਧੰਨਵਾਦ ਕਰਦਾ ਪੰਜਾਬ ਗੌਰਮੈਂਟ, ਮਾਨ ਸਾਹਿਬ ਦੀ ਗੌਰਮੈਂਟ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਵਧੀਆ ਓਪਰਚੁਨਿਟੀ ਦਿੱਤੀ ਤਾਂ ਕਿ ਸਾਨੂੰ ਰੋਜ਼ਗਾਰ ਮਿਲਿਆ ਤੇ ਨਾਲ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਮੈਂ ਉਮੀਦ ਕਰਦਾ ਮਾਨ ਸਰਕਾਰ ਇੱਦਾਂ ਦੇ ਇਨੀਸ਼ੀਏਟਿਵ ਲੈਂਦੀ ਰਹੂਗੀ, ਜਿਸ ਨਾਲ ਲੋਕ ਭਲਾਈ ਦੇ ਹੋਰ ਵੀ ਕੰਮ ਹੋ ਸਕਣ।